Laadli (ਭਾਗ ਪੰਝੱਤਰ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਹੁਣ ਦੋਹਾਂ ਪਾਸਿਆਂ ਵੱਲੋਂ ਰਿਸ਼ਤੇ ਲਈ ਹਾਂ ਸੀ। ਤਜਿੰਦਰ ਤੇ ਨਿਸ਼ਾ ਵੀ ਬਾਹਰ ਆ ਕੇ ਬੈਠ ਗਏ। ਨਿਸ਼ਾ ਨੂੰ ਪਾਪਾ ਨੇ ਪੁੱਛਿਆ, ਠੀਕ ਹੈ ਪੁੱਤ, ਤਜਿੰਦਰ ਪਸੰਦ ਆ? ਤਾਂ ਨਿਸ਼ਾ ਨੇ ਸ਼ਰਮਾ ਕੇ ਨੀਵੀਂ ਪਾ ਲਈ। ਮਨਜੀਤ ਇੰਨੇ ਨੂੰ ਅੰਦਰੋਂ ਰਸੋਈ ਚੋਂ ਮੂੰਹ ਮਿੱਠਾ ਕਰਾਉਣ ਲਈ ਮਠਿਆਈ ਲੈ ਆਈ। ਫਿਰ ਥੋੜ੍ਹੀ ਦੇਰ ਗੱਲਾਂ ਬਾਤਾਂ ਕਰਦੇ ਰਹੇ ਤਾਂ ਬੂਹੇ ਦੀ ਘੰਟੀ ਵੱਜੀ ਤੇ ਦੇਖਿਆ ਨਿਸ਼ਾ ਦੀ ਛੋਟੀ ਭੈਣ ਜੋਤ ਆਈ ਸੀ। ਤਾਂ ਨਿਸ਼ਾ ਦੇ ਮੰਮੀ ਨੇ ਕਿਹਾ, ਇਹ ਨਵਜੋਤ ਆ, ਜੋਤ ਕਹਿੰਦੇ ਆ ਪਿਆਰ ਨਾਲ। ਸਾਰਿਆਂ ਨੂੰ ਹੈਲੋ ਹਾਏ ਸਤਿ ਸ਼੍ਰੀ ਅਕਾਲ ਕਰਦੀ ਹੋਈ ਬੈਠ ਗਈ ਜੋਤ ਤੇ ਤਜਿੰਦਰ ਵੱਲ ਵੇਖ ਕੇ ਨਿਸ਼ਾ ਨੂੰ ਇਸ਼ਾਰੇ ਨਾਲ ਕਹਿਣ ਲੱਗੀ, ਵਾਹ ਸਮਾਰਟ ਆ। ਹਾਜ਼ਰ ਜਵਾਬ ਤੇ ਬਹੁਤ ਪਿਆਰੀ ਲੱਗੀ ਜੋਤ ਤਜਿੰਦਰ ਦੇ ਮੰਮੀ ਨੂੰ। ਦਵਿੰਦਰ ਸਿੰਘ ਨੇ ਦੱਸਿਆ, ਇਹ ਵੀ ਜੌਬ ਕਰਦੀ ਆ ਕੰਪਨੀ ਵਿੱਚ, ਨਿਸ਼ਾ ਦਾ ਤੇ ਇਹਦਾ ਦੋ ਸਾਲਾਂ ਦਾ ਫਰਕ ਆ। ਫਿਰ ਜੋਤ ਨੂੰ ਪੁੱਛਣ ਲੱਗੇ ਉਹਦੇ ਪਾਪਾ ਕਿ ਦੇਰ ਨਾਲ ਆਈ ਆਂ ਤੂੰ ਅੱਜ, ਕੀ ਗੱਲ? ਤਾਂ ਜੋਤ ਬੋਲੀ, ਇੱਕ ਸਹੇਲੀ ਸੀ ਪਾਪਾ, ਉਹਦੇ ਕੁੜੀ ਹੋਈ ਆ, ਕੰਮ ਤੇ ਮੇਰੇ ਨਾਲ ਕੰਮ ਕਰਦੀ ਸੀ, ਉਹ ਆ ਨਹੀਂ ਰਹੀ, ਉਹਦੀ ਖਬਰਸਾਰ ਲੈਣ ਚਲੀ ਗਈ ਸੀ, ਪਰ ਮਨ ਬਹੁਤ ਉਦਾਸ ਹੋਇਆ ਕਿਉਂਕਿ ਇਕੱਲੀ ਸਭ ਕੁਝ ਸਾਂਭ ਰਹੀ ਆ, ਕੁੜੀ ਨੂੰ ਉਹਦੇ ਇਨਲਾਜ਼ ਵੇਖਣ ਵੀ ਨਹੀਂ ਆਏ। ਤਾਂ ਤਜਿੰਦਰ ਦੀ ਮੰਮੀ ਦੀਆਂ ਅੱਖਾਂ ਭਰ ਆਈਆਂ ਤੇ ਕਹਿਣ ਲੱਗੇ, ਇਸ ਤਰ੍ਹਾਂ ਕਦੋਂ ਤੱਕ ਚੱਲੇਗਾ? ਧੀਆਂ ਨਾਲ ਐਦਾਂ ਕਦੋਂ ਕਦੋਂ ਤੱਕ ਲੋਕੀ ਕਰਦੇ ਰਹਿਣਗੇ? ਧੀਆਂ ਤਾਂ ਮਾਪਿਆਂ ਦਾ ਸਹਾਰਾ ਬਣਦੀਆਂ ਨੇ, ਕੀ ਉਹਨਾਂ ਦੇ ਦੇ ਧੀਆਂ ਨਹੀਂ? ਨਿੱਕੀ ਜਿਹੀ ਨੂੰ ਵੇਖਣ ਆਉਣਾ ਚਾਹੀਦਾ, ਉਹਨਾਂ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਤਜਿੰਦਰ ਨੇ ਮੰਮੀ ਦੇ ਹੱਥ ਤੇ ਹੱਥ ਤੇ ਰੱਖਿਆ, ਸ਼ਾਇਦ ਕੁਝ ਪੁਰਾਣਾ ਯਾਦ ਆ ਗਿਆ ਹੋਣਾ ਤਾਂ ਉਹ ਏਦਾਂ ਦਾ ਰਿਐਕਟ ਕਰ ਰਹੇ ਸੀ। ਤਾਂ ਤਜਿੰਦਰ ਦੀ ਮੰਮੀ ਦਾ ਮਨ ਭਰ ਆਇਆ। ਫਿਰ ਜੋਤ ਬੋਲੀ, ਹਾਂਜੀ ਆਂਟੀ, ਅਸੀਂ ਵੀ ਦੋ ਬੇਟੀਆਂ, ਮੰਮਾ ਪਾਪਾ ਨੇ ਸਾਡੇ ਨਾਲ, ਨਾਨਾ ਨਾਨੀ ਨੇ, ਦਾਦਾ ਦਾਦੀ ਨੇ ਬਹੁਤ ਪਿਆਰ ਰੱਖਿਆ, ਬਹੁਤ ਪਿਆਰ ਦਿੱਤਾ ਸਾਨੂੰ, ਪਰ ਕਈ ਲੋਕ ਨਹੀਂ ਸਮਝਦੇ। ਤਜਿੰਦਰ ਦੇ ਮੰਮੀ ਬੋਲੇ, ਹਾਂ ਬੇਟੇ, ਪਰ ਕੋਈ ਨਹੀਂ, ਤੁਸੀਂ ਆਪਣੀ ਸਹੇਲੀ ਨਾਲ ਗੱਲਬਾਤ ਕਰ ਲਿਆ ਕਰੋ, ਇਸ ਸਮੇਂ ਤੁਹਾਡੀ ਉਹਨੂੰ ਬਹੁਤ ਜ਼ਰੂਰਤ ਆ। ਫਿਰ ਜੋਤ ਆਪਣੇ ਫੋਨ 'ਚ ਉਹਦੀ ਬੇਟੀ ਦੀ ਫੋਟੋ ਦਿਖਾਉਣ ਲੱਗੀ ਸਾਰਿਆਂ ਨੂੰ। ਤਜਿੰਦਰ ਦੇ ਮੰਮੀ ਵੀ ਖੁਸ਼ ਹੋਏ ਦੇਖ ਕੇ। ਇੰਨੇ ਨੂੰ ਮਨਜੀਤ ਤੇ ਨਿਸ਼ਾ ਚਾਹ ਬਣਾਉਣ ਲੱਗ ਗਈਆਂ ਤੇ ਬਾਹਰੋਂ ਘੰਟੀ ਵੱਜੀ ਤਾਂ ਦੇਖਿਆ ਅਵੀ, ਨਿਸ਼ਾ ਦਾ ਛੋਟਾ ਭਰਾ ਆਇਆ ਸੀ। ਕਾਲਜ ਦੀ ਪੜ੍ਹਾਈ ਕਰ ਰਿਹਾ ਸੀ, ਕਾਲਜ ਮਗਰੋਂ ਕੋਚਿੰਗ ਲਈ ਜਾਂਦਾ ਸੀ। ਅੱਖਾਂ ਤੇ ਮੋਟੀ ਐਨਕ ਲੱਗੀ ਹੋਈ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਹੋਇਆ ਕਮਰੇ 'ਚ ਜਾ ਕੇ ਪੜ੍ਹਨ ਬੈਠ ਗਿਆ। ਤਾਂ ਦਵਿੰਦਰ ਸਿੰਘ ਬੋਲੇ, ਇਹਨੇ ਸਾਇੰਟਿਸਟ ਬਣਨਾ, ਇਹਦੇ ਬਹੁਤ ਪਹਿਲਾਂ ਹੀ ਚਸ਼ਮਾ ਲੱਗ ਗਿਆ ਸੀ ਨਿੱਕੇ ਹੁੰਦੇ ਤੋਂ। ਤਜਿੰਦਰ ਤੇ ਉਹਦੇ ਮੰਮੀ ਹੱਸ ਪਏ। ਨਿਸ਼ਾ ਤੇ ਉਹਦੇ ਮੰਮੀ ਹੁਣ ਚਾਹ ਲਿਆਏ, ਨਾਲ ਖਾਣ ਪੀਣ ਦਾ ਸਮਾਨ ਵਗੈਰਾ।
ਹੁਣ ਦੋਹਾਂ ਧਿਰਾਂ ਵੱਲੋਂ ਹਾਂ ਹੋਣ ਕਰਕੇ ਰੋਕ ਦੀ ਸਲਾਹ ਹੋਈ, ਕਿਉਂਕਿ ਮਨਜੀਤ ਤੇ ਦਵਿੰਦਰ ਸਿੰਘ ਨੂੰ ਸੀ ਕਿ ਇੱਕ ਇੱਕ ਦੋ ਰਿਸ਼ਤੇਦਾਰਾਂ ਨੂੰ ਸੱਦਣਾ ਹੈ। ਤਾਂ ਤੇਜਿੰਦਰ ਦੇ ਮੰਮੀ ਨੇ ਵੀ ਕਿਹਾ, ਹਾਂਜੀ, ਮੈਂ ਵੀ ਤੇਜਿੰਦਰ ਦੀ ਭੂਆ ਤੇ ਮਾਸੀਆਂ ਨੂੰ ਦੱਸਣਾ, ਸਾਰਿਆਂ ਦੇ ਬੱਚੇ ਵਿਆਹੇ ਗਏ, ਬਸ ਇਹਦਾ ਵਿਆਹ ਵੇਖਣ ਵਾਲਾ, ਸਾਰੇ ਤਰਸੇ ਪਏ ਨੇ। ਤਾਂ ਮਨਜੀਤ ਤੇ ਦਵਿੰਦਰ ਦੋਵੇਂ ਹੱਸ ਪਏ ਤੇ ਨਿਸ਼ਾ ਦੀ ਫੋਟੋ ਲਈ ਕਿਹਾ ਤੇਜਿੰਦਰ ਦੀ ਮੰਮੀ ਨੇ। ਤਾਂ ਮਨਜੀਤ ਹੱਸ ਪਈ ਤੇ ਬੋਲੀ, ਭੈਣ ਜੀ, ਅੱਜ ਕੱਲ੍ਹ ਫੋਨ ਜ਼ਿੰਦਾਬਾਦ ਨੇ। ਬੇਟੇ ਨਿਸ਼ਾ, ਫੋਟੋ ਭੇਜ ਦਿਓ ਫੋਨ ਤੇ, ਨਿਸ਼ਾ ਨੂੰ ਉਹਦੀ ਮੰਮੀ ਨੇ ਕਿਹਾ। ਨਿਸ਼ਾ ਨੇ ਤੇਜਿੰਦਰ ਦੀ ਮੰਮੀ ਦੇ ਫੋਨ ਤੇ ਸੋਹਣੀ ਜਿਹੀ ਫੋਟੋ ਭੇਜ ਦਿੱਤੀ ਤੇ ਤੇਜਿੰਦਰ ਦੀ ਫੋਟੋ ਵੀ ਦਵਿੰਦਰ ਸਿੰਘ ਨੇ ਲੈ ਲਈ। ਹੁਣ ਤੇਜਿੰਦਰ ਤੇ ਉਹਦੇ ਮੰਮੀ ਜਾਣ ਲਈ ਕਹਿਣ ਲੱਗੇ, ਪਰ ਦਵਿੰਦਰ ਤੇ ਮਨਜੀਤ ਨੇ ਕਿਹਾ ਕਿ ਸੱਤ ਵੱਜ ਗਏ, ਇਸ ਵੇਲੇ ਬਾਹਰ ਬਹੁਤ ਹਨੇਰਾ ਹੋ ਜਾਣਾ, ਤੁਹਾਨੂੰ ਸਵੇਰ ਦਾ ਹੋ ਗਿਆ ਸਫ਼ਰ ਕਰਦੇ ਨੂੰ, ਅੱਜ ਇੱਥੇ ਹੀ ਰਹੋ। ਤਾਂ ਤੇਜਿੰਦਰ ਦੇ ਮੰਮੀ ਨੇ ਕਿਹਾ, ਨਹੀਂ ਨਹੀਂ, ਰਹਿਣਾ ਨਹੀਂ, ਨਾ ਨਾ, ਤੁਸੀਂ ਬਹੁਤ ਆਓ ਭਗਤ ਕੀਤੀ, ਬਹੁਤ ਚੰਗਾ ਲੱਗਾ, ਬਸ ਹੁਣ ਰੋਕ ਦੀ ਤਿਆਰੀ ਕਰੀਏ। ਦਵਿੰਦਰ ਸਿੰਘ ਕਹਿਣ ਲੱਗੇ, ਕੋਈ ਨਹੀਂ, ਫਿਰ ਅੱਗੇ ਦੀ ਸਲਾਹ ਫੋਨ ਰਾਹੀਂ ਕਰੀਏ, ਨਾਨਕਿਆਂ ਦਾਦਕਿਆਂ ਨਾਲ ਗੱਲ ਕਰਕੇ, ਸਲਾਹ ਕਰਕੇ। ਹਾਂਜੀ ਹਾਂਜੀ, ਅਸੀਂ ਵੀ ਦੱਸਦੇ ਹਾਂ ਇਹਦੇ ਨਾਨਕਿਆਂ ਤੇ ਦਾਦਕਿਆਂ ਵੱਲ, ਇਹਦੀ ਭੂਆ ਨੂੰ ਤੇਜਿੰਦਰ ਦੀ ਮੰਮੀ ਨੇ ਕਿਹਾ। ਭੈਣ ਜੀ, ਰਹਿ ਲੈਂਦੇ ਤਾਂ ਤੁਸੀਂ ਅੱਜ, ਸਫ਼ਰ 'ਚ ਥੱਕ ਜਾਣਾ ਬਹੁਤ ਜ਼ਿਆਦਾ, ਮਨਜੀਤ ਨੇ ਦੁਬਾਰਾ ਤੇਜਿੰਦਰ ਦੀ ਮੰਮੀ ਨੂੰ ਪਿਆਰ ਜਤਾਉਂਦੇ ਹੋਏ ਕਿਹਾ। ਫਿਰ ਤੇਜਿੰਦਰ ਬੋਲਿਆ, ਇਹ ਨਹੀਂ ਥੱਕਦੇ, ਇਹਨਾਂ ਨੇ ਸੌਂ ਕੇ ਜਾਣਾ, ਸੌਂ ਕੇ ਹੀ ਆਏ ਨੇ, ਮੈਂ ਤਾਂ ਗੀਤ ਲਾ ਲੈਣੇ। ਫਿਰ ਸਾਰੇ ਹੱਸਣ ਲੱਗ ਪਏ। ਨਿਸ਼ਾ ਤੇਜਿੰਦਰ ਵੱਲ ਹੀ ਵੇਖੀ ਜਾ ਰਹੀ ਸੀ। ਹੁਣ ਮਾਂ ਪੁੱਤ ਜਾਣ ਲੱਗੇ ਤਾਂ ਤੇਜਿੰਦਰ ਨੇ ਮਨਜੀਤ ਸਿੰਘ ਮਨ ਤੇਜਿੰਦਰ ਨੇ ਮਨਜੀਤ ਤੇ ਦਵਿੰਦਰ ਸਿੰਘ ਦੇ ਪੈਰੀਂ ਹੱਥ ਲਾਏ। ਨਿਸ਼ਾ ਨੂੰ ਸਤਿ ਸ਼੍ਰੀ ਅਕਾਲ, ਜੋਤ ਤੇ ਅਵੀ ਨੂੰ ਹੱਥ ਹਿਲਾ ਕੇ ਬਾਏ ਕਿਹਾ। ਅਵੀ ਨੇ ਫਿਰ ਹੈਲੋ ਵੀ ਕੀਤੀ ਤੇ ਗਲੇ ਵੀ ਲੱਗ ਗਿਆ ਤੇਜਿੰਦਰ ਦੇ, ਤੇ ਨਿਸ਼ਾ ਤੇ ਤੇਜਿੰਦਰ ਵੱਲ ਵੇਖਣ ਲੱਗਾ। ਤੇਜਿੰਦਰ ਦੀ ਮੰਮੀ ਨੇ ਸਾਰਿਆਂ ਨੂੰ ਹੱਥ ਜੋੜੇ ਤੇ ਬਾਹਰ ਵੱਲ ਆ ਗਏ। ਦਵਿੰਦਰ ਤੇ ਮਨਜੀਤ ਹੇਠਾਂ ਤੱਕ ਕਰਨ ਆਏ ਤੇਜਿੰਦਰ ਤੇ ਉਹਦੇ ਮੰਮੀ ਨੂੰ। ਤੇਜਿੰਦਰ ਤੇ ਹੁਣ ਮੰਮੀ ਉਹਦੇ ਕਾਰ ਵਿੱਚ ਬੈਠ ਗਏ। ਫਿਰ ਤੇਜਿੰਦਰ ਨੇ ਕਾਰ ਹੌਲੀ ਹੌਲੀ ਪਾਰਕਿੰਗ ਚੋਂ ਬਾਹਰ ਕੱਢ ਲਈ ਤੇ ਹੱਥ ਜੋੜੇ। ਚਾਣਚੱਕ ਜਦੋਂ ਉੱਪਰ ਧਿਆਨ ਗਿਆ ਤਾਂ ਦੇਖਿਆ ਨਿਸ਼ਾ ਖੜੀ ਹੋਈ ਸੀ। ਜੋਤ ਜੋਤ ਵੀ ਨਾਲ ਹੀ ਖਲੋਤੀ ਹੋਈ ਸੀ ਨਿਸ਼ਾ ਦੇ ਤੇ ਮੋਢਾ ਮਾਰ ਰਹੀ ਸੀ ਉਹਨੂੰ ਕਿ ਤੇਜਿੰਦਰ ਨੂੰ ਬਾਏ ਕਰ। ਹੁਣ ਤੇਜਿੰਦਰ ਨੂੰ ਨਿਸ਼ਾ ਨੇ ਹੌਲੀ ਦੇਣੇ ਹੱਥ ਹਿਲਾ ਕੇ ਬਾਏ ਕੀਤਾ। ਤੇਜਿੰਦਰ ਨੇ ਵੀ ਹੱਥ ਹਿਲਾਇਆ ਤੇ ਦੋਹਾਂ ਵੱਲ ਵੇਖ ਕੇ ਹੱਸ ਪਿਆ। ਹੌਲੀ ਹੌਲੀ ਕਰਦੇ ਮੋੜ ਤੇ ਪਹੁੰਚ ਗਏ ਤੇ ਮੋੜ ਮੋੜ ਤੋਂ ਮਗਰੋਂ ਫਿਰ ਕਾਰ ਬਾਹਰ ਵੱਲ ਨੂੰ ਮੋੜ ਰਹੀ, ਇੱਕ ਸੜਕ ਵੱਲ ਨੂੰ। ਹੁਣ ਥੋੜ੍ਹੀ ਦੇਰ ਮਾਂ ਪੁੱਤ ਚੁੱਪ ਹੀ ਰਹੇ। ਬਾਹਰ ਹਨੇਰਾ ਸੀ, ਬੱਤੀਆਂ ਜਗ ਜਗ ਰਹੀਆਂ ਸਨ ਸੜਕ ਤੇ। ਹਾਲੇ ਦਿੱਲੀ ਵਿੱਚ ਹੀ ਸਨ ਮਾਂ ਪੁੱਤ ਤਾਂ ਤੇਜਿੰਦਰ ਕਾਰ ਚਲਾਉਂਦਾ ਹੱਸ ਪਿਆ। ਮੰਮੀ ਵੀ ਹੱਸ ਪਏ ਤੇ ਬੋਲੇ, ਕੀ ਹੋਇਆ ਪੁੱਤ? ਤਾਂ ਤੇਜਿੰਦਰ ਬੋਲਿਆ, ਨਰਿੰਦਰ, ਵਾਕਿਆ ਹੀ ਬਜ਼ੁਰਗਾਂ ਵਾਲਾ ਨਾਮ ਆ, ਸਹੀ ਕੀਤਾ ਨਿਸ਼ਾ ਰੱਖ ਕੇ।
ਤਾਂ ਮੰਮੀ ਕਹਿਣ ਲੱਗੇ, ਸ਼ੁਕਰ ਕਰ ਪੁੱਤ, ਤੇਰਾ ਨਾਮ ਤਜਿੰਦਰ ਆ, ਜੇ ਜਗੀਰ ਸਿਉਂ ਹੁੰਦਾ ਫੇਰ ਕੀ ਹੁੰਦਾ? ਤਜਿੰਦਰ ਬੋਲਿਆ, ਨਾ ਨਾ, ਉਹ ਨਾ ਯਾਦ ਕਰਾਇਆ ਕਰੋ। ਫਿਰ ਹੱਸ ਪਏ ਮਾਂ ਪੁੱਤ। ਫਿਰ ਥੋੜ੍ਹੀ ਦੇਰ ਮਗਰੋਂ ਮਾਂ ਨੇ ਪੁੱਛਿਆ, ਫਿਰ ਕਿਵੇਂ ਲੱਗੀ ਨਿਸ਼ਾ? ਤਜਿੰਦਰ ਬੋਲਿਆ, ਮੰਮਾ, ਨਿਸ਼ਾ ਵੈਸੇ ਤਾਂ ਚੰਗੀ ਆ, ਪਰ ਮੈਨੂੰ ਇੰਨੀ ਪਸੰਦ ਨਹੀਂ। ਤਾਂ ਮਾਂ ਨੂੰ ਹੁਣ ਗੁੱਸਾ ਚੜ੍ਹ ਗਿਆ ਤੇ ਬੋਲੀ, ਕੀ ਪਸੰਦ ਨਹੀਂ ਪਸੰਦ ਨਹੀਂ ਲਾਈ ਆ, ਹੈਂ? ਕੀ ਬਣਿਆ ਦੋਹਾਂ ਪਿਓ ਪੁੱਤਾਂ ਦਾ? ਅਖੇ ਚੰਗੀ ਨਹੀਂ ਲੱਗਦੀ, ਪਸੰਦ ਨਹੀਂ, ਯੇ ਵੋ ਫਲਾਣ ਢਿਮਕਾਣ। ਤਜਿੰਦਰ ਮਾਂ ਦੇ ਮੂੰਹ ਵੱਲ ਵੇਖਣ ਲੱਗਾ, ਹੈਰਾਨ ਹੋ ਗਿਆ ਤੇ ਬੋਲਿਆ, ਮੰਮਾ ਕੂਲ ਕੂਲ, ਕੀ ਹੋਇਆ? ਤਾਂ ਮਾਂ ਕਹਿਣ ਲੱਗੀ, ਕੋਈ ਕੂਲ ਕਾਲ ਨਹੀਂ ਹੋਣਾ, ਮੈਂ ਮੈਂ ਕਹਿ ਦਿੱਤਾ ਨਾ ਪਸੰਦ ਨਹੀਂ ਪਸੰਦ ਨਹੀਂ, ਹੁਣ ਮੈਨੂੰ ਦੁਬਾਰਾ ਨਹੀਂ ਇਹ ਗੱਲ ਕਹਿਣੀ ਹੈਗੀ। ਉਹ ਮੈਂ ਤੈਨੂੰ ਛੱਡਣਾ ਨਹੀਂ ਹੈਗਾ ਜੇ ਦੁਬਾਰਾ ਤੂੰ ਆ ਬੋਲਿਆ ਪਸੰਦ ਨਹੀਂ ਹੈ। ਤੇਜਿੰਦਰ ਕਹਿਣ ਲੱਗਾ, ਉਹ ਮੰਮਾ ਵੈਸੇ ਤਾਂ ਪਸੰਦ ਆ, ਪਰ ਤੁਹਾਡੇ ਤੋਂ ਵੱਧ ਨਹੀਂ ਪਸੰਦ। ਚਲੋ ਸੋਹਣੀ ਵੀ ਆ, ਪਰ ਤੁਹਾਡੇ ਤੋਂ ਵੱਧ ਸੋਹਣੀ ਨਹੀਂ। ਫਿਰ ਹੱਸ ਪਿਆ। ਮਾਂ ਚੁੱਪ ਹੋ ਗਈ, ਤੇਜਿੰਦਰ ਵੱਲ ਵੇਖ ਵੇਖਣ ਲੱਗੀ। ਤੇਜਿੰਦਰ ਬੋਲਿਆ, ਆ ਲਓ ਪਾਣੀ ਪੀਓ। ਮਾਂ ਕਹਿਣ ਲੱਗੀ, ਜਮਾ ਪਿਓ ਵਰਗਾ, ਐਦਾਂ ਹੀ ਕਰਦਾ ਸੀ ਤੇਰਾ ਪਿਓ। ਤੇਜਿੰਦਰ ਹੱਸ ਪਿਆ ਤੇ ਬੋਲਿਆ, ਨਹੀਂ, ਮੈਂ ਤੁਹਾਡੇ ਦੋਹਾਂ ਵਰਗਾ। ਫਿਰ ਦੋਹੇ ਮਾਂ ਪੁੱਤ ਚੁੱਪ ਬੈਠੇ ਰਹੇ। ਤੇਜਿੰਦਰ ਦਿੱਲੀ ਤੋਂ ਬਾਹਰ ਵੱਲ ਨੂੰ ਆ ਚੁੱਕਾ ਸੀ। ਮੰਮੀ ਨੂੰ ਪਿੱਛੋਂ ਛਾਲ ਜਿਹੀ ਦਿੱਤੀ, ਕਹਿਣ ਲੱਗਾ, ਉੱਪਰ ਲੈ ਲਓ, ਹਲਕਾ ਹਲਕਾ ਠੰਡਾ ਹੋ ਰਿਹਾ ਮੌਸਮ। ਫਿਰ ਹੱਸ ਪਿਆ ਤੇ ਬੋਲਿਆ, ਨਰਿੰਦਰ। ਤਾਂ ਮਾਂ ਕਹਿਣ ਲੱਗੀ, ਤੇਰੇ ਨਾਮ ਤੇ ਵੀ ਰੌਲਾ ਪਿਆ ਸੀ, ਹੱਸਦਾ ਉਹਦੇ ਨਾਮ ਤੇ, ਕਮਲਾ ਜਿਹਾ। ਹੁਣ ਤਜਿੰਦਰ ਦੀ ਮੰਮੀ ਥੋੜ੍ਹੀ ਦੇਰ ਇੱਧਰ ਉੱਧਰ ਵੇਖਦੀ ਰਹੀ ਤੇ ਦੋਹੇ ਮਾਂ ਪੁੱਤ ਹੁਣ ਚੁੱਪ ਚੁੱਪ ਜਿਹੇ ਰਹੇ। ਤਜਿੰਦਰ ਦੀ ਮੰਮੀ ਦੀ ਹੁਣ ਅੱਖ ਲੱਗ ਲੱਗ ਗਈ ਤੇ ਯਾਦਾਂ ਦੀ ਪਿਟਾਰੀ ਵੀ ਹੁਣ ਹਲਕੀ ਹਲਕੀ ਖੁੱਲਣੀ ਸ਼ੁਰੂ ਹੋ ਗਈ ਸੀ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।